ਦੁਨੀਆ ਦੇ ਇਤਿਹਾਸ ਵਿੱਚ ਬਹੁਤ ਘੱਟ ਅਜਿਹਾ ਹੋਇਆ ਵੀ ਗਲੇ ਦੇ ਵਿੱਚ ਫਾਂਸੀ ਦਾ ਫੰਦਾ ਹੋਵੇ ਤੇ ਤੁਸੀਂ ਮੁਸਕਰਾ ਰਹੇ ਹੋਵੋ। ਅਜਿਹੇ ਹੀ ਆਪਣੇ ਸ਼ਹੀਦ ਸੀ ਭਗਤ ਸਿੰਘ, ਪਰ ਅੱਜ ਅਸੀਂ ਜਿਸ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਹੈ ਹਮਜ਼ਾ ਬਿਲਨਾਜ਼। ਇਸ ਨੇ 2017 ਬੈਂਕਾਂ ਦੇ 400 ਮਿਲੀਅਨ ਡਾਲਰਾਂ ਨੂੰ ਹੈਕ ਕਰਕੇ ਅਫਰੀਕਾ ਅਤੇ ਫਿਲਿਸਤੀਨ ਦੇ ਲੋਕਾਂ ਦੇ ਵਿੱਚ ਵੰਡ ਦਿੱਤਾ ਸੀ। ਸੋਚੋ, 217 ਬੈਂਕਾਂ ਦਾ ਜਿੰਨਾ ਪੈਸਾ ਸੀ, ਪਹਿਲਾਂ ਤਾਂ ਉਹਨੂੰ ਹੈਕ ਕੀਤਾ ਅਤੇ ਫਿਰ ਉਹ ਆਪਣੇ ਕੋਲ ਨਹੀਂ ਰੱਖਿਆ, ਆਪਣੇ ਲਈ ਉਹਨਾਂ ਨੇ ਕੁਝ ਨਹੀਂ ਕੀਤਾ। ਇਸ ਸ਼ਖਸ ਨੇ ਅਫਰੀਕਾ ਅਤੇ ਫਿਲਿਸਤੀਨ ਵਰਗੇ ਮੁਲਕ ਦੇ ਗਰੀਬ ਲੋਕਾਂ ਦੇ ਵਿੱਚੋਂ ਸਾਰਾ ਪੈਸਾ ਵੰਡ ਦਿੱਤਾ। ਜਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਨੂੰ ਅਦਾਲਤ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਅਤੇ ਅਦਾਲਤ 'ਚ ਜਦ ਉਸ ਨੇ ਆਪਣਾ ਬਿਆਨ ਦਿੱਤਾ ਤਾਂ ਉਸ ਨੇ ਕਿਹਾ ਕਿ ਮੈਂ ਕੋਈ ਅਪਰਾਧ ਨਹੀਂ ਕੀਤਾ, ਮੈਂ ਉਹਨਾਂ ਵੱਡੇ ਲੋਕਾਂ ਦਾ ਪੈਸਾ ਗਰੀਬਾਂ ਦੇ ਵਿੱਚ ਵੰਡਿਆ ਹੈ, ਜੋ ਇਹੀ ਵੱਡੇ ਲੋਕ ਸਾਡੇ ਗਰੀਬਾਂ ਤੋਂ ਲੁੱਟ ਕੇ ਆਪਣੀਆਂ ਜੇਬਾਂ ਭਰਨ ਤੇ ਲੱਗੇ ਹੋਏ ਨੇ। ਉਹਨਾਂ ਨੇ ਗਰੀਬਾਂ ਦਾ ਹੀ ਪੈਸਾ ਆਪਣੀ ਬੈਂਕ ਦੇ ਵਿੱਚ ਰੱਖਿਆ ਸੀ ਅਤੇ ਮੈਂ ਹੁਣ ਉਹੀ ਪੈਸੇ ਉਹਨਾਂ ਦੀ ਬੈਂਕਾਂ ਦੇ ਵਿੱਚੋਂ ਕੱਢ ਕੇ ਆਪਣੇ ਮੁਲਕ ਦੇ ਗਰੀਬ ਲੋਕਾਂ ਦੇ ਵਿੱਚ ਵੰਡ ਦਿੱਤਾ। ਇਸ ਵਿੱਚ ਮੇਰਾ ਕੀ ਕਸੂਰ? ਦੋਸਤੋ, ਜਦੋਂ ਹਮਜ਼ਾ ਬਿਲਨਾਜ਼ ਨੇ ਇਹ ਬਿਆਨ ਦਿੱਤਾ ਤਾਂ ਸਾਰੇ ਦੇਖਦੇ ਹੀ ਰਹਿ ਗਏ ਅਤੇ ਕਾਫੀ ਹੈਰਾਨ ਹੋਏ, ਕਿਉਂਕਿ ਉਸਨੇ 217 ਬੈਂਕਾਂ ਦਾ 400 ਮਿਲੀਅਨ ਡਾਲਰਾਂ ਨੂੰ ਹੈਕ ਕੀਤਾ ਅਤੇ ਹੈਕ ਕਰਕੇ ਅਫਰੀਕਾ ਅਤੇ ਫਿਲਸਤੀਨ ਦੇ ਭੁੱਖੇ ਲੋਕਾਂ ਦੇ ਵਿੱਚ ਵੰਡ ਦਿੱਤਾ ਸੀ ਅਤੇ ਜਿਹੜੇ ਗਰੀਬ ਸੀ ਉਹਨਾਂ ਦੇ ਲਈ ਇੱਕ ਸਹਾਰਾ ਬਣਿਆ ਸੀ ਹਮਜ਼ਾ ਬਿਲਨਾਜ਼। ਤੁਸੀਂ ਇਸ ਕਹਾਣੀ ਤੋਂ ਬਾਅਦ ਇਸ ਸ਼ਖਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਦੁਨੀਆ ਦੇ ਇਤਿਹਾਸ ਵਿੱਚ ਬਹੁਤ ਘੱਟ ਅਜਿਹਾ ਹੋਇਆ ਵੀ ਗਲੇ ਦੇ ਵਿੱਚ ਫਾਂਸੀ ਦਾ ਫੰਦਾ ਹੋਵੇ ਤੇ ਤੁਸੀਂ ਮੁਸਕਰਾ ਰਹੇ ਹੋਵੋ। ਅਜਿਹੇ ਹੀ ਆਪਣੇ ਸ਼ਹੀਦ ਸੀ ਭਗਤ ਸਿੰਘ, ਪਰ ਅੱਜ ਅਸੀਂ ਜਿਸ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਹੈ ਹਮਜ਼ਾ ਬਿਲਨਾਜ਼। ਇਸ ਨੇ 2017 ਬੈਂਕਾਂ ਦੇ 400 ਮਿਲੀਅਨ ਡਾਲਰਾਂ ਨੂੰ ਹੈਕ ਕਰਕੇ ਅਫਰੀਕਾ ਅਤੇ ਫਿਲਿਸਤੀਨ ਦੇ ਲੋਕਾਂ ਦੇ ਵਿੱਚ ਵੰਡ ਦਿੱਤਾ ਸੀ। ਸੋਚੋ, 217 ਬੈਂਕਾਂ ਦਾ ਜਿੰਨਾ ਪੈਸਾ ਸੀ, ਪਹਿਲਾਂ ਤਾਂ ਉਹਨੂੰ ਹੈਕ ਕੀਤਾ ਅਤੇ ਫਿਰ ਉਹ ਆਪਣੇ ਕੋਲ ਨਹੀਂ ਰੱਖਿਆ, ਆਪਣੇ ਲਈ ਉਹਨਾਂ ਨੇ ਕੁਝ ਨਹੀਂ ਕੀਤਾ। ਇਸ ਸ਼ਖਸ ਨੇ ਅਫਰੀਕਾ ਅਤੇ ਫਿਲਿਸਤੀਨ ਵਰਗੇ ਮੁਲਕ ਦੇ ਗਰੀਬ ਲੋਕਾਂ ਦੇ ਵਿੱਚੋਂ ਸਾਰਾ ਪੈਸਾ ਵੰਡ ਦਿੱਤਾ। ਜਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਨੂੰ ਅਦਾਲਤ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਅਤੇ ਅਦਾਲਤ 'ਚ ਜਦ ਉਸ ਨੇ ਆਪਣਾ ਬਿਆਨ ਦਿੱਤਾ ਤਾਂ ਉਸ ਨੇ ਕਿਹਾ ਕਿ ਮੈਂ ਕੋਈ ਅਪਰਾਧ ਨਹੀਂ ਕੀਤਾ, ਮੈਂ ਉਹਨਾਂ ਵੱਡੇ ਲੋਕਾਂ ਦਾ ਪੈਸਾ ਗਰੀਬਾਂ ਦੇ ਵਿੱਚ ਵੰਡਿਆ ਹੈ, ਜੋ ਇਹੀ ਵੱਡੇ ਲੋਕ ਸਾਡੇ ਗਰੀਬਾਂ ਤੋਂ ਲੁੱਟ ਕੇ ਆਪਣੀਆਂ ਜੇਬਾਂ ਭਰਨ ਤੇ ਲੱਗੇ ਹੋਏ ਨੇ। ਉਹਨਾਂ ਨੇ ਗਰੀਬਾਂ ਦਾ ਹੀ ਪੈਸਾ ਆਪਣੀ ਬੈਂਕ ਦੇ ਵਿੱਚ ਰੱਖਿਆ ਸੀ ਅਤੇ ਮੈਂ ਹੁਣ ਉਹੀ ਪੈਸੇ ਉਹਨਾਂ ਦੀ ਬੈਂਕਾਂ ਦੇ ਵਿੱਚੋਂ ਕੱਢ ਕੇ ਆਪਣੇ ਮੁਲਕ ਦੇ ਗਰੀਬ ਲੋਕਾਂ ਦੇ ਵਿੱਚ ਵੰਡ ਦਿੱਤਾ। ਇਸ ਵਿੱਚ ਮੇਰਾ ਕੀ ਕਸੂਰ? ਦੋਸਤੋ, ਜਦੋਂ ਹਮਜ਼ਾ ਬਿਲਨਾਜ਼ ਨੇ ਇਹ ਬਿਆਨ ਦਿੱਤਾ ਤਾਂ ਸਾਰੇ ਦੇਖਦੇ ਹੀ ਰਹਿ ਗਏ ਅਤੇ ਕਾਫੀ ਹੈਰਾਨ ਹੋਏ, ਕਿਉਂਕਿ ਉਸਨੇ 217 ਬੈਂਕਾਂ ਦਾ 400 ਮਿਲੀਅਨ ਡਾਲਰਾਂ ਨੂੰ ਹੈਕ ਕੀਤਾ ਅਤੇ ਹੈਕ ਕਰਕੇ ਅਫਰੀਕਾ ਅਤੇ ਫਿਲਸਤੀਨ ਦੇ ਭੁੱਖੇ ਲੋਕਾਂ ਦੇ ਵਿੱਚ ਵੰਡ ਦਿੱਤਾ ਸੀ ਅਤੇ ਜਿਹੜੇ ਗਰੀਬ ਸੀ ਉਹਨਾਂ ਦੇ ਲਈ ਇੱਕ ਸਹਾਰਾ ਬਣਿਆ ਸੀ ਹਮਜ਼ਾ ਬਿਲਨਾਜ਼। ਤੁਸੀਂ ਇਸ ਕਹਾਣੀ ਤੋਂ ਬਾਅਦ ਇਸ ਸ਼ਖਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਵੀ ਜਰੂਰ ਕਰ ਦਿਓ।